ਤੂੰ ਦੂਣਾ ਜ਼ਖਮੀ ਕਰ ਲੈਣ। ਡਾਕਟਰ ਸਾਹਿਬ ਨੇ ਕਿਹਾ 45 ਸ਼ਰੇ ਵੱਜੇ ਆ, ਚਾਹੇ 5 4500 ਵੱਜ ਜਾਣ ਤਾਂ ਵੀ ਬਾਈ ਲੜਾਂਗੇ, ਆਪਦੇ ਹੱਕਾਂ ਲਈ ਆਏ ਆ। ਬੈਕ ਸਾਈਡ ਤੇ ਵੱਜੀ ਹੈ ਜੀ ਸਾਰੀ।
ਅੱਛਾ, ਸਾਰੀ ਬੈਕ ਸਾਈਡ ਚੱਲਣੀ ਹੋ ਗਈ।
ਹਾਂਜੀ, ਹਾਂਜੀ ਹਾਂਜੀ, ਜਿੱਦਾਂ 12 ਬੋਰ ਦੇ ਕੱਚਾ ਰੌਂਦ ਨਹੀਂ ਹੁੰਦਾ, ਉਦਾਂ ਦੇ ਸ਼ਰੇ ਆ ਜੀ।
ਆ ਉਧਰ ਮੈਂ ਕਹੂੰਗਾ ਦਵਿੰਦਰ ਜ਼ਰੂਰ ਦਿਖਾ ਦਿਓ ਚੱਲਦੀ ਇੰਟਰਵਿਊ ਦੇ ਵਿੱਚ ਵੀ, ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾ ਦਿਓ ਇਹ ਕਿਸ ਤਰੀਕੇ ਦੇ ਨਾਲ haryana ਪ੍ਰਸ਼ਾਸਨ ਹੈ ਜਿਹੜਾ, haryana ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਤਸ਼ੱਦਦ ਆ ਜਿਹੜਾ ਕਿਸਾਨਾਂ ਤੇ ਢਾਹ ਰਿਹਾ।
ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ। ਸਾਨੂੰ ਇਹ ਦੋਨੇ ਚਾਹੀਦੇ ਆ। ਜਦੋਂ ਵੀ ਮਿਲਣਗੇ, ਜਿੱਥੇ ਮਿਲਣਗੇ, ਅਸੀਂ ਛੱਡਣੇ ਥੋੜ੍ਹੀ ਹੈ।
ਤਾਂ haryana ਪ੍ਰਸ਼ਾਸਨ ਵੱਲੋਂ ਲਗਾਤਾਰ ਕਿਸਾਨਾਂ ਦੇ ਉੱਪਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਇੱਧਰਲੇ ਪਾਸਿਓਂ ਗੋਲੇ ਦਾਗੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਕਿੰਨੇ ਕਿਸਾਨ ਨੇ ਜਿਹੜੇ ਫੱਟੜ ਹੋ ਚੁੱਕੇ ਨੇ। ਤਾਂ ਇੱਧਰ ਬਾਈ ਜੀ ਹੋਰ ਨੇ, ਬਾਈ ਜੀ ਇੱਧਰ ਨੇ। ਤਾਂ ਬਾਈ ਜ਼ਖਮ ਨਾ ਦਿਖਾਇਓ, ਵਾਇਲੇਸ਼ਨ ਆ ਜਾਊਗੀ। ਤਾਂ ਕਿਸ ਤਰੀਕੇ ਨਾਲ ਕਿੱਥੇ ਕਿੱਥੇ ਵੱਜਿਆ ਤੁਹਾਡੇ?
ਬਾਈ ਬੈਕ ਸਾਈਡ ਤੇ ਪੂਰਾ ਨਾ ਬੈਕ ਸਾਈਡ ਤੇ ਵੱਜੀ ਹੈ ਜੀ ਸਾਰੀ।
ਅੱਛਾ, ਸਾਰੀ ਬੈਕ ਸਾਈਡ ਚੱਲਣੀ ਹੋ ਗਈ।
ਹਾਂਜੀ ਹਾਂਜੀ ਹਾਂਜੀ, ਜਿੱਦਾਂ 12 ਬੋਰ ਦੇ ਕੱਚਾ ਰੌਂਦ ਨਹੀਂ ਹੁੰਦਾ, ਉਦਾਂ ਦੇ ਸ਼ਰੇ ਆ ਜੀ।
ਅੱਛਾ,
ਹਾਂਜੀ
ਆਹ ਦੇਖੋ ਛੋਟੇ ਛੋਟੇ ਆਹ ਰਾਉਂਡ ਨੇ,
ਸ਼ਰਰੇ ਨੇ, ਤਾਂ ਇੱਧਰ ਸ਼ਰਰੇ ਦਿਖਾ ਰਹੇ ਨੇ, ਤਾਂ ਦੇਖ ਸਕਦੇ ਹੋ ਇੱਧਰ ਦੇਖੋ। ਤਾਂ ਹਾਂਜੀ
ਇਹ ਲੋਹੇ ਦੀ ਰਾਉਂਡ ਨੇ। ਅਰਾਊਂਡ ਇਹਨਾਂ ਦੇ 40 ਤੋਂ 50 ਰਾਉਂਡ ਨੇ ਜਿਹੜੇ ਇਹਨਾਂ ਦੇ ਲੱਗੇ ਹੋਏ ਆ। ਤਕਰੀਬਨ ਤਕਰੀਬਨ 20 to 25 to 40 ਹੋ ਜਾਂਦੀ ਆ ਤੇ ਉਹ ਚੀਜ਼ ਦੇ ਉੱਤੇ ਵਾਹਵਾ ਜ਼ਿਆਦੇ ਨੇ। ਕੱਢਤੀਆਂ ਕਾਫੀ ਸਾਰੀਆਂ ਕੱਢਤੀਆਂ, ਹਜੇ ਹੋਰ ਵੀ ਵਿੱਚ ਹੈਗੀਆਂ ਨੇ, ਪਰ ਬਾਈ ਦਾ ਹੌਸਲਾ ਬੁਲੰਦ ਆ, ਕਹਿੰਦਾ ਚਾਹੇ ਜਿਵੇਂ ਮਰਜ਼ੀ ਕੱਢ ਦੋ, ਪਰ ਕੱਢ।
ਦੇਖ ਸਕਦੇ ਹੋ ਤੁਸੀਂ, ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਵਾਇਲੇਸ਼ਨ ਆ ਜਾਣੀ ਆ। ਬਾਈ ਦੇ 45 ਤੋਂ 50 ਜਿਹੜੇ ਸ਼ਰਲੇ ਨੇ ਬਾਈ ਕਹਿੰਦਾ ਉਹ ਲੱਗੇ ਹੋਏ ਨੇ, ਸਾਰੀ ਢੂਹੀ ਆ ਜਿਹੜੀ ਛਲਨੀ ਕੀਤੀ ਹੋਈ ਹੈ, ਲੋਹੇ ਦੀਆਂ ਗੋਲੀਆਂ ਨੇ ਇਹ। ਤਾਂ ਕੀ ਕਰ ਰਹੀ ਆ ਪ੍ਰਸ਼ਾਸਨ, ਕੀ ਕਰ ਰਿਹਾ haryana ਪ੍ਰਸ਼ਾਸਨ, ਕੀ ਕਰ ਰਿਹਾ?
ਤਾਂ ਨਾ ਨਾ ਨਾ, ਤਾਂਬੇ
ਤਾਂ ਇੱਧਰ ਬਾਈ ਦੇਖ ਸਕਦੇ ਹੋ ਤੁਸੀਂ, ਇੱਧਰ ਬਾਈ ਦੇ ਅੱਖ ਤੇ ਆ ਜਿਹੜਾ ਉਹ ਲੱਗਿਆ ਹੋਇਆ। ਤਾਂ ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਹਾਂ। ਹਾਂਜੀ
ਇਹ ਤਾਂਬੇ ਦੀਆਂ ਜੀ, ਤਾਂਬੇ ਦੀਆਂ ਜਿਹੜੀਆਂ ਕਿ 12 ਬੋਰ ਦੇ ਵਿੱਚ ਹੁੰਦੇ ਆ ਨਾ ਕਾਰਤੂਸ, ਉਹ ਦਾਣੇ ਆ ਇਹ, ਉਹ ਦਾਣੇ ਆ ਇਹ ਕਿ ਇਹਨਾਂ ਨੇ ਜਿਹੜੇ ਪਾਏ ਆ ਨਾ ਰੌਂਦ, ਜਿਹੜੇ ਇਹਦੇ ਪਲਾਸਟਿਕ ਦੇ ਆ, ਉਹਦੇ ਵਿੱਚ ਪਾਈ ਰੌਂਦ ਹੈ ਇਹਨਾਂ ਨੇ ਕਿ ਰੌਂਦ ਪਾ ਕੇ ਜਿਹੜੇ ਕਿ ਜਵਾਨਾਂ ਨੂੰ ਫੱਟੜ ਕੀਤਾ ਜਾਵੇ। ਔਰ haryana ਸਰਕਾਰ ਇਹ ਕੰਮ ਕਰ ਰਹੀ ਹੈ। haryana ਸਰਕਾਰ ਕਿੱਥੇ ਹੈ?
ਸਹੀ ਹੈ। ਤਾਂ ਬਜ਼ੁਰਗ ਨੇ ਦੇਖ ਸਕਦੇ ਹੋ, ਅੱਖਾਂ ਦੇਖ ਸਕਦੇ ਹੋ, ਮੂੰਹ ਦੇਖ ਸਕਦੇ ਹੋ, ਤੇ ਕਿੱਦਾਂ ਦਾ ਹਾਲ ਕੀਤਾ ਕਿਸਾਨਾਂ ਦਾ।
ਬਾਈ ਜੀ, ਆਪਾਂ ਇਹੀ ਗੱਲ ਕਹਿੰਦੇ ਆ ਕਿਉਂਕਿ ਕੱਲ੍ਹ ਨੂੰ ਬਾਈ ਦੀਪ ਸਿੱਧੂ ਦੀ ਬਰਸੀ ਆ। ਮੈਨੂੰ ਉਹਨਾਂ ਦੀ ਗੱਲ ਇੱਕ ਯਾਦ ਆ ਗਈ। ਉਹ ਕਹਿੰਦੇ ਸੀਗੇ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ। ਸਾਨੂੰ ਇਹ ਦੋਨੇ ਚਾਹੀਦੇ ਆ। ਜਦੋਂ ਵੀ ਮਿਲਣਗੇ, ਜਿੱਥੇ ਮਿਲਣਗੇ, ਅਸੀਂ ਛੱਡਣੇ ਥੋੜ੍ਹੀ ਹੈ। ਚਾਹੇ ਇਹ ਤੋਂ ਦੂਣਾ ਜ਼ਖਮੀ ਕਰ ਲੈਣ। ਡਾਕਟਰ ਸਾਹਿਬ ਨੇ ਕਿਹਾ 45 ਸ਼ਰੇ ਵੱਜੇ ਆ, ਚਾਹੇ 5 4500 ਵੱਜ ਜਾਣ ਤਾਂ ਵੀ ਬਾਈ ਲੜਾਂਗੇ, ਆਪਦੇ ਹੱਕਾਂ ਲਈ ਆਏ ਆ, ਜ਼ਰੂਰ ਲੜਾਂਗੇ। ਮੈਂ ਤਾਂ ਇਹੀ ਕਹਿਣਾ ਵੀ ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਅੱਜ ਬਾਈ ਸਾਡਾ ਇੱਥੇ ਹੁੰਦਾ, ਹੁਣ ਨੂੰ ਅਸੀਂ delhi ਹੋਣਾ ਸੀ।
ਸਹੀ ਹੈ, ਸਹੀ ਹੈ।
ਬਾਈ ਇਹ ਗੱਲ ਸਹੀ ਆ।
ਤਾਂ ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਵੀ ਭਾਵੁਕ ਹੋ ਚੁੱਕੇ ਨੇ। ਤਾਂ ਹੱਲੇ ਵੀ ਦੇਖ ਸਕਦੇ ਹੋ। ਆ ਉਧਰ ਮੈਂ ਕਹੂੰਗਾ ਦਵਿੰਦਰ ਜ਼ਰੂਰ ਦਿਖਾ ਦਿਓ ਚੱਲਦੀ ਇੰਟਰਵਿਊ ਦੇ ਵਿੱਚ ਵੀ, ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾ ਦਿਓ ਇਹ ਕਿਸ ਤਰੀਕੇ ਦੇ ਨਾਲ haryana ਪ੍ਰਸ਼ਾਸਨ ਹੈ ਜਿਹੜਾ, haryana ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਤਸ਼ੱਦਦ ਆ ਜਿਹੜਾ ਕਿਸਾਨਾਂ ਤੇ ਢਾਹ ਰਿਹਾ, ਸ਼ਰਲੇ ਨੇ ਜਿਹੜੇ ਕਿਸਾਨਾਂ ਦੇ ਮਾਰੇ ਜਾ ਰਹੇ ਨੇ। ਤਾਂ ਕਿਸ ਤਰੀਕੇ ਦੀਆਂ ਤਸਵੀਰਾਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, haryana ਸਰਕਾਰ।
ਤਾਂ ਇਹ ਸੋਚਣ ਦੀ ਲੋੜ ਹੈ, ਹਕੂਮਤਾਂ ਨੇ ਜਿਹੜੀਆਂ ਹਕੂਮਤਾਂ ਨੂੰ ਇਹਨਾਂ ਹੀ ਲੋਕਾਂ ਨੇ ਵੋਟਾਂ ਪਾ ਕੇ ਤਖਤਾਂ ਤੇ ਬਿਠਾਇਆ ਤੇ ਤਖਤਾਂ ਤੇ ਬਹਿ ਕੇ ਉਹੀ ਲੋਕਾਂ ਦੇ ਉੱਪਰ ਕਿਸ ਤਰੀਕੇ ਦਾ ਤਸ਼ੱਦਦ ਤੁਸੀਂ ਕਰ ਰਹੇ ਹੋ, ਸੋਚਣ ਦੀ ਲੋੜ ਹੈ ਕਿਤੇ ਨਾ ਕਿਤੇ। ਤਾਂ ਇੱਧਰ ਬਜ਼ੁਰਗੋ, ਤੁਹਾਡੇ ਵੀ ਵੱਜਿਆ ਕੁਛ?
ਨਹੀਂ, ਵੱਜਿਆ ਕੁਛ ਨਹੀਂ ਬਾਈ ਜੀ। ਬਾਕੀ ਸਾਹ ਬੰਦ ਹੁੰਦਾ ਬਾਈ ਜਦੋਂ ਛੱਡਦੇ, ਅੱਖਾਂ ਮੱਚਦੀਆਂ। ਆ ਕੱਲ ਦਾ ਕੁਛ ਵਜਾਉਂਦੇ ਹੋਏ ਹੱਥ ਤੇ ਲੱਗਿਆ ਮਾੜਾ ਮੋਟਾ, ਊਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਤਾਂ ਤੁਸੀਂ ਕਿੱਧਰੋਂ ਆਏ ਹੋ?
ਅੱਖਾਂ ਮੱਚਦੀਆਂ।
ਅਸੀਂ ਬਿਲਕੁਲ ਅੱਗੋਂ ਆਏ ਹਾਂ।
ਅੱਛਾ, ਅੱਗੋਂ ਆਏ ਹੋ।
ਹਾਂ, ਤਾਰਾਂ ਹੀ ਪੱਟੀਆਂ। ਉਹਨਾਂ ਨੂੰ ਸਮਝਾਇਆ ਵੀ ਸਾਡੇ ਬੱਚੇ ਕਿਉਂ ਤੁਸੀਂ ਮਰਦੇ ਹੋ, ਸਾਨੂੰ ਸਾਡੇ ਬੱਚੇ ਪਾਲੇ ਹੋ, ਐਡੇ ਕੀਤੇ ਹੋ। ਇਹ ਗੰਦੀ ਜ਼ਾਲਮ ਸਰਕਾਰ ਦੇ ਤੁਸੀਂ ਪਿੱਛੇ ਲੱਗ ਕੇ ਇੱਕ ਨੌਕਰੀ ਛੱਡ ਕੇ ਅਸੀਂ ਬੜੇ ਦੁੱਖਾਂ ਨਾਲ ਤੁਹਾਨੂੰ ਪਾਲਿਆ ਹੈ। ਤੇ ਤੁਸੀਂ ਅੱਜ ਸਾਡੇ ਤੇ ਗੋਲੀਆਂ ਚਲਾਈ ਜਾਂਦੇ ਹੋ।
ਸਹੀ ਆ, ਤੁਹਾਡੇ ਹੀ ਸ਼ਰਲੇ ਮਾਰੇ ਜਾ ਰਹੇ ਨੇ।
ਤੁਹਾਡੇ ਸ਼ਰਲੇ ਮਾਰੇ, ਤੁਸੀਂ ਸਾਨੂੰ ਮਾਰ ਰਹੇ ਹੋ।
ਇਹਨਾਂ ਲੋਕਾਂ ਨੇ ਹੀ ਵੋਟਾਂ ਪਾ ਕੇ ਤਖਤਾਂ ਤੇ ਬਿਠਾਇਆ।
ਤਖਤਾਂ ਤੇ ਬਿਠਾਏ ਹੋਏ ਹਾਂ ਅਸੀਂ, ਹੈਂ।
ਸਹੀ ਆ, ਤਾਂ ਇਹਨਾਂ ਲੋਕਾਂ ਨੇ ਹੀ ਤਖਤਾਂ ਦੇ ਮਾਲਕ ਹੈ ਜਿਹੜਾ।
ਰਾਤ ਵਾਲੇ ਆ ਸਰਸੇ ਵਾਲੇ, ਜਿਵੇਂ ਰਾਤ ਵਾਲੇ ਕਹਿ ਰਹੇ ਪੱਤਰਕਾਰ, ਕਿਹੜਾ ਸਰਸੇ ਵਾਲਾ, ਉਹ ਰਾਤ ਵੀ ਕਹਿੰਦਾ ਰੁਕ ਜਾਓ, ਰੁਕ ਜਾਓ, ਰੁਕ ਜਾਓ, ਕੱਲ ਦੇ ਐਵੇਂ ਰੋਕੀ ਖੜੇ ਨੇ। ਉਹ ਹੁਣ ਕਿੱਧਰ ਗਿਆ ਡਾਂਗਾ ਦੇ ਸਿਰ ਤੇ ਦੇਖ ਹੀ ਰਿਹਾ।
ਸਹੀ ਆ, ਤਾਂ ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਖੇਤਾਂ ਦੇ ਵਿੱਚੋਂ ਆਏ ਨੇ। ਖੇਤਾਂ ਦੇ ਵਿੱਚ ਬਾਪੂ ਜੀ ਕਹਿੰਦੇ 3 ਦਿਨ ਹੋ ਗਏ ਖੇਤਾਂ ਦੇ ਵਿੱਚ ਪਾਣੀ ਛੱਡਿਆ ਹੋਇਆ।
ਕੋਈ ਪਰਵਾਹ ਨਹੀਂ ਕੀਤੀ ਇਸ ਗੋਲੇ ਦੀ ਨਾ ਕੋਈ ਹੋਰ ਕਾਸੇ ਦੀ। ਹਾਂ।
ਸਹੀ ਆ, ਤਾਂ ਇੱਧਰ ਬਾਈ ਦੇ ਲੱਤ ਤੇ ਵੀ ਵੱਜੇ ਨੇ ਸ਼ਰਲੇ, ਤਾਂ ਗੋਲਾ ਵੱਜਿਆ।
ਹਾਂਜੀ ਬਾਈ ਜੀ, ਗੋਲਾ ਮਾਰਿਆ। ਅੱਗੇ ਪਹੁੰਚ ਗਏ ਸੀ ਅਸੀਂ ਪ੍ਰੋਪਰ ਕੋਠੇ ਦੇ ਕੋਲੇ, ਉੱਥੇ ਉਹਨਾਂ ਨੇ ਡੰਡੇ ਮਾਰੇ, ਪਰ ਅਸੀਂ ਜੋ ਇਹ ਕਹਿਰ ਕਰ ਰਹੇ ਆ, ਅਸੀਂ ਸਬਰ ਨਾਲ ਜਰ ਰਹੇ ਆ। ਇਹਨਾਂ ਦਾ ਕਹਿਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। border ਤੋੜ ਕੇ ਜ਼ਰੂਰ ਜਾਵਾਂਗੇ, ਪਿੱਛੇ ਨਹੀਂ ਕਿਸੇ ਗੱਲੋਂ ਹਟਾਂਗੇ। ਕੀ ਗੱਲ, ਅਸੀਂ ਪਾਕਿਸਤਾਨ ਤੋਂ ਆਏ ਆ? ਅਸੀਂ ਆਪਣੇ ਮੰਗੀ ਹੱਕ ਮੰਗ ਰਹੇ ਆ, ਫਸਲ ਦੀ ਐਮਐਸਪੀ, ਕਰਜ਼ਾ ਮੁਕਤੀ। ਕੀ ਗੱਲ, ਅਡਾਨੀਆਂ ਅੰਬਾਨੀਆਂ ਇਹਨਾਂ ਨੇ 5000 ਕਰੋੜ ਰੁਪਈਆ ਮਾਫ ਕਰਤਾ। ਕੀ ਗੱਲ, ਸਾਡਾ ਤਾਂ ਕਿਸਾਨਾਂ ਦਾ ਹੈ ਹੀ ਕੋਈ ਨਹੀਂ ਇੰਡੀਆ ਦੇ ਦਾ। ਜਾਂ ਤਾਂ ਅਸੀਂ ਫਿਰ ਕਹਿ ਦਿੰਦੇ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ।
ਸਹੀ ਹੈ, ਤਾਂ ਕਿਸਾਨਾਂ ਦਾ ਦੇਖ ਸਕਦੇ ਹੋ ਤੁਸੀਂ ਗੁੱਸਾ ਵੀ ਹੈ ਸਰਕਾਰਾਂ ਦੇ ਉੱਪਰ, ਕਿਉਂਕਿ ਇਹੀ ਸਰਕਾਰਾਂ ਕਿਸ ਤਰੀਕੇ ਦਾ ਵਤੀਰਾ ਕਿਸਾਨਾਂ ਨਾਲ ਕਰ ਰਹੀਆਂ ਨੇ। ਇੱਕੋ ਮੰਗ ਕਰ ਰਹੇ ਨੇ ਕਿਸਾਨ ਕਿ ਸਾਨੂੰ ਜੰਤਰ ਮੰਤਰ ਜਾਣ ਦਿੱਤਾ ਜਾਵੇ। ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ haryana ਸਰਕਾਰ ਵੱਲੋਂ? ਤਾਂ ਬਾਈ ਇੱਕ ਵਾਰ ਫਿਰ ਤੋਂ ਦੁਬਾਰਾ ਜਾਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਖਨੌਰੀ border ਤੋਂ ਲਗਾਤਾਰ ਦਿਖਾ ਰਹੇ ਹਾਂ। ਲੋਕਾਂ ਦੇ ਸ਼ਰਲੇ ਨੇ ਜਿਹੜੇ ਮਾਰੇ ਜਾ ਰਹੇ ਨੇ। ਲਗਾਤਾਰ ਚੱਲਦੀ ਇੰਟਰਵਿਊ ਦੇ ਵਿੱਚ ਵੀ ਤੁਸੀਂ ਦੇਖ ਲਿਆ, ਲਗਾਤਾਰ ਸ਼ਰਲੇ ਮਾਰੇ ਜਾ ਰਹੇ ਨੇ। ਤਾਂ ਦੁਨੀਆ ਤੱਕ ਪਹੁੰਚਾ ਦਿਓ, ਇਹ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਾਹਰ ਵੱਸਦੇ ਜਿਹੜੇ ਲੋਕ ਨੇ ਸਾਡੇ ਜਾਂ ਦੁਨੀਆ ਤੇ ਕੋਈ ਵੀ ਬੰਦਾ ਜਿਹੜਾ ਅਮਨ ਪਸੰਦ ਬੰਦਾ ਜਿਹੜਾ ਕਹਿੰਦਾ ਲੋਕਤੰਤਰ ਹੋਣਾ ਚਾਹੀਦਾ, ਤਾਂ ਇਹ ਤਸਵੀਰਾਂ ਤੁਸੀਂ ਦਿਖਾ ਦਿਓ ਉਹਨਾਂ ਲੋਕਾਂ ਨੂੰ, ਪੂਰੀ ਦੁਨੀਆ ਨੂੰ, ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਤੇ ਤਸ਼ੱਦਦ ਕਿਸ ਤਰੀਕੇ ਨਾਲ ਢਾਇਆ ਜਾ ਰਿਹਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ Rajveer Singh, pro Punjab TV, Khanauri border.